ਵੀਰ ਦੀਆਂ ਤਸਵੀਰਾਂ ਵਿਖਾਈਆਂ ਜਾਣ। ਚਾਰ ਬੱਚੇ ਆ ਤੇ ਵੀਰ ਦਾ ਕੋਈ ਵੀ ਕਮਾਈ ਦਾ ਸਾਧਨ ਨਹੀਂ, ਇੱਕੋ ਹੀ ਕਮਰਾ ਹੈ। ਕਿ ਜਿਸ ਤਰ੍ਹਾਂ ਵੀਡੀਓ ਵੇਖ ਕੇ ਹਰ ਜਗ੍ਹਾ ਤੇ ਤੁਸੀਂ ਮਦਦ ਕਰਨ ਲਈ ਪਹੁੰਚਦੇ ਜੇ, ਤੇ ਇਸ ਪਰਿਵਾਰ ਦੀ ਮਦਦ ਵੀ ਜ਼ਰੂਰ ਕਰਨੀ ਤੁਸਾਂ। ਅਸੀਂ
ਇਹ ਵੀਰ ਜੀ, 3 ਸਾਲ ਹੋ ਗਏ ਆ ਤੇ ਮੈਂ ਨਾ ਬਾਹਰ ਕਿਸੇ ਨਾਲ ਕੰਮ ਕਰਨ ਗਿਆ ਹਾਂ ਲਾਈਨਮੈਨ ਨਾਲ, ਤੇ ਉੱਥੇ ਲਾਈਟ ਲੱਗ ਗਈ ਤੇ ਦੋਵੇਂ ਬਾਹਾਂ ਕੱਟੀਆਂ ਗਈਆਂ। ਭਰਾ ਜਿਹੜਾ ਮਦਦ ਕਰਨ ਨੂੰ ਕੋਈ ਸਾਧਨ ਨਹੀਂ ਕੋਈ ਵੀ, ਵੀ ਬੱਚਿਆਂ ਵਾਸਤੇ ਕਮਾਉਣ ਨੂੰ ਤੇ ਨਾ ਕੁਛ ਵੀ ਆ। ਤੇ ਮੇਰੀ ਘਰ ਦੀ ਬਾਹਰ ਜਾ ਕੇ ਕੰਮ ਕਰਦੀ ਆ ਤੇ ਫਿਰ ਲਿਆਉਂਦੀ, ਫਿਰ ਖਾਂਦੇ ਆ। ਤੇ ਕੋਈ, ਹਾਂਜੀ, ਮਨ ਤੇ ਬੜਾ ਦੁਖੀ ਹੁੰਦਾ ਤੇ ਹੁਣ ਕੀ ਕਰ ਸਕਦੇ ਆ, ਮਜਬੂਰੀ ਆ। ਬੱਚੇ ਪੈਸੇ ਮੰਗਦੇ ਤੇ ਜਦੋਂ ਮੰਗਦੇ ਆਪਦੇ ਨੂੰ ਵੀ ਰੋਣ ਆਉਂਦਾ ਵੀ ਕੀ ਕਰੀਏ ਹੁਣ।
ਹੁੰਦਾ ਮਨ, ਬਹੁਤ ਮਨ ਦੁਖੀ ਹੁੰਦਾ ਤੇ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਤਲਵੰਡੀ ਮੋਹਰ ਸਿੰਘ ਵਿੱਚ ਪਹੁੰਚੇ ਹਾਂ ਤੇ ਇੱਕ ਗਰੀਬ ਪਰਿਵਾਰ ਦੇ ਘਰ ਪਹੁੰਚੇ ਹਾਂ, ਜਿਹੜਾ ਵੀਰ ਦੇ ਚਾਰ ਬੱਚੇ ਆ। ਵਧੀਆ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ, ਪਰ ਅਚਾਨਕ ਕਿਸੇ ਬਿਜਲੀ ਵਾਲੇ ਦਾ ਕੰਮ ਕਰਦਿਆਂ ਜਿਹੜਾ ਬੱਤੀ ਪੈ ਜਾਂਦੀ ਹੈ ਤੇ ਉਸ ਵੀਰ ਦੀਆਂ ਦੋਵੇਂ ਬਾਹਾਂ ਜਿਹੜੀਆਂ ਕੱਟੀਆਂ ਗਈਆਂ ਹੈ। ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਕ ਵਾਰ ਵੀਰ ਦੀਆਂ ਤਸਵੀਰਾਂ ਵਿਖਾਈਆਂ ਜਾਣ। ਚਾਰ ਬੱਚੇ ਆ ਤੇ ਵੀਰ ਦਾ ਕੋਈ ਵੀ ਕਮਾਈ ਦਾ ਸਾਧਨ ਨਹੀਂ, ਇੱਕੋ ਹੀ ਕਮਰਾ ਹੈ। ਨਾ ਤਾਂ ਕੋਈ ਲੈਟਰਿਨ ਬਾਥਰੂਮ ਹੈ ਤੇ ਨਾ ਹੀ ਕੋਈ ਸਿਲੰਡਰ ਚੁੱਲ੍ਹਾ ਸਾਨੂੰ ਦਿਸਿਆ ਹੈ। ਚੁੱਲ੍ਹਾ ਬਾਲ ਕੇ ਜਿਹੜਾ ਭੈਣ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਆ, ਰੋਟੀ ਪਾਣੀ ਕਰਦੀ ਆ। ਅਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ NRI ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਵੀਡੀਓ ਵੇਖ ਕੇ ਹਰ ਜਗ੍ਹਾ ਤੇ ਤੁਸੀਂ ਮਦਦ ਕਰਨ ਲਈ ਪਹੁੰਚਦੇ ਜੇ, ਤੇ ਇਸ ਪਰਿਵਾਰ ਦੀ ਮਦਦ ਵੀ ਜ਼ਰੂਰ ਕਰਨੀ ਤੁਸਾਂ। ਅਸੀਂ ਮੋਬਾਈਲ ਨੰਬਰ ਵੀ ਇਸ ਪਰਿਵਾਰ ਦਾ ਕਨੈਕਟ ਕਰਾਂਗੇ ਤੇ ਖਾਤਾ ਨੰਬਰ ਵੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਵੀਰ ਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਇਹ ਪਿੰਡ ਆ?
ਵੀਰ ਜੀ, ਨਾਮ ਮੇਰਾ ਸੁੱਖਾ ਸਿੰਘ, ਪਿੰਡ ਤਲਵੰਡੀ ਮੋਹਰ ਸਿੰਘ। ਹਾਂਜੀ।
ਤੇ ਇਹ ਸਾਨੂੰ ਦੱਸਿਓ ਕਿ ਕੀ ਹੋਇਆ ਸੀ, ਕਿਸ ਤਰ੍ਹਾਂ ਜਿਹੜਾ ਕਿੰਨਾ ਚਿਰ ਹੋ ਗਿਆ, ਇਹ ਕੀ ਹੋਇਆ, ਬਾਹਾਂ ਨੂੰ ਕਿਉਂ ਕੱਟੀਆਂ ਗਈਆਂ?
ਇਹ ਵੀਰ ਜੀ, 3 ਸਾਲ ਹੋ ਗਏ ਆ ਤੇ ਮੈਂ ਨਾ ਬਾਹਰ ਕਿਸੇ ਨਾਲ ਕੰਮ ਕਰਨ ਗਿਆ ਹਾਂ ਲਾਈਨਮੈਨ ਨਾਲ, ਤੇ ਉੱਥੇ ਲਾਈਟ ਲੱਗ ਗਈ ਤੇ ਦੋਵੇਂ ਬਾਹਾਂ ਕੱਟੀਆਂ ਗਈਆਂ। ਡੇਢ ਮਹੀਨਾ ਰਿਹਾ ਮੈਂ ਚੰਡੀਗੜ੍ਹ। ਹਾਂਜੀ। ਤੇ ਮੇਰਾ ਕੋਈ ਵੀਰ ਭਰਾ ਜਿਹੜਾ ਮਦਦ ਕਰਨ ਨੂੰ ਕੋਈ ਸਾਧਨ ਨਹੀਂ ਕੋਈ ਵੀ, ਵੀ ਬੱਚਿਆਂ ਵਾਸਤੇ ਕਮਾਉਣ ਨੂੰ ਤੇ ਨਾ ਕੁਛ ਵੀ ਆ। ਤੇ ਮੇਰੀ ਘਰ ਦੀ ਬਾਹਰ ਜਾ ਕੇ ਕੰਮ ਕਰਦੀ ਆ ਤੇ ਫਿਰ ਲਿਆਉਂਦੀ, ਫਿਰ ਖਾਂਦੇ ਆ। ਤੇ ਕੋਈ ਭਰਾ ਮੇਰਾ ਵੀਰ ਮਦਦ ਕਰੇ, ਕੋਈ ਵੀ ਦੁਕਾਨ ਦਾ ਕੋਈ ਇਹੋ ਜਿਹਾ ਸਾਧਨ ਦੇਵੇ ਕਿ ਜਿਹੜਾ ਸਾਰੀ ਉਮਰ ਵੀ ਮੈਂ ਬਹਿ ਕੇ ਨਾਲ ਗਏ ਤੇ ਨਾਲ ਦੀ ਮੇਰੀ ਤੇ ਅਸੀਂ ਬੱਚਿਆਂ ਨੂੰ ਆਪਦੇ ਨੂੰ ਖਵਾਈਏ ਕਮਾ ਕੇ ਤੇ ਫਿਰ ਆ ਜੀ।
ਤਾਂ ਕਿੰਨੇ ਬੱਚੇ ਆ? ਤਾਂ ਜਿਹੜੇ ਲਾਈਨਮੈਨ ਦੇ ਨਾਲ ਤੁਸੀਂ ਗਏ ਸੋ, ਉਹਨੇ ਕੋਈ ਮਦਦ ਕੀਤੀ?
ਨਹੀਂ ਵੀਰ ਜੀ, ਉਹਨੇ ਨਹੀਂ ਕੋਈ ਵੀ ਮਦਦ ਕੀਤੀ ਬਾਅਦ ਚ ਕੋਈ ਵੀ। ਤੇ ਚਾਰ ਮੇਰੇ ਬੱਚੇ ਆ, ਤਿੰਨ ਗੁੱਡੀਆਂ, ਇੱਕ ਬੱਚਾ ਹੈ। ਬੱਚੇ ਛੋਟੇ ਆ, 12-12 ਸਾਲਾਂ ਦੇ, ਕੋਈ 13 ਦਾ, ਕੋਈ 12 ਦਾ, ਕੋਈ 14 ਦਾ ਹੈ, ਇੱਥੇ ਹੀ ਆ, ਛੋਟੇ ਆ।
ਤਾਂ ਹੁਣ ਜਦੋਂ ਬੱਚੇ ਕਿਤੇ ਪੈਸੇ ਮੰਗਦੇ ਆ ਤੇ ਫਿਰ ਮਨ ਦੁਖੀ ਨਹੀਂ ਹੁੰਦਾ, ਜਦੋਂ ਬੱਚੇ ਪੈਸੇ ਮੰਗਦੇ ਵੀ ਕਿੱਥੋਂ ਦੇਣੇ ਆ?
ਹਾਂਜੀ, ਮਨ ਤੇ ਬੜਾ ਦੁਖੀ ਹੁੰਦਾ ਤੇ ਹੁਣ ਕੀ ਕਰ ਸਕਦੇ ਆ, ਮਜਬੂਰੀ ਆ। ਬੱਚੇ ਪੈਸੇ ਮੰਗਦੇ ਤੇ ਜਦੋਂ ਮੰਗਦੇ ਆਪਦੇ ਨੂੰ ਵੀ ਰੋਣ ਆਉਂਦਾ ਵੀ ਕੀ ਕਰੀਏ ਹੁਣ, ਬਹੁਤ ਮਜਬੂਰੀ ਆ ਮੇਰੇ ਵੀਰ। ਤੇ ਕੋਈ ਵੀ ਭੈਣ ਭਰਾ, ਮੇਰਾ ਕਮਰਾ ਵੀ ਇੱਕ ਆ, ਉਹਦੀ ਵੀ ਛੱਤ ਬਾਲਿਆਂ ਤੇ ਆ ਤੇ ਉਹ ਵੀ ਡਿੱਗਣ ਵਾਲੇ ਆ। ਤੇ ਵੇਖ ਕੇ ਕੋਈ ਮੇਰਾ ਵੀਰ ਭੈਣ ਭਰਾ ਦੂਰ ਨੇੜਿਓਂ ਮਦਦ ਕਰਨ ਵਾਲਾ ਤੇ ਕਰੇ ਕੋਈ, ਜਾਂ ਕੋਈ ਸਾਧਨ, ਕੋਈ ਦੁਕਾਨ ਦਾ, ਕੋਈ ਇਹਦਾ ਵੀ ਤੇ ਚਲਾਉਣ ਨੂੰ ਦੇਵੇ ਤੇ ਫਿਰ ਅਸੀਂ ਗੁਜ਼ਾਰਾ ਕਰੀਏ।
ਤਾਂ ਸਾਡੇ ਵੀਰ ਸੁਣ ਰਹੇ ਆ ਕਿ ਵੀਰ ਦਾ ਇੱਕੋ ਹੀ ਮੰਗ ਆ ਕਿ ਕਮਰੇ ਦੀ ਛੱਤ ਬਦਲ ਦਿੱਤੀ ਜਾਵੇ ਤੇ ਕੋਈ ਦੁਕਾਨ ਦਾ ਉਪਰਾਲਾ ਕੀਤਾ ਜਾਵੇ ਕਿ ਮੈਂ ਬਹਿ ਕੇ ਖਾ ਸਕਦਾ, ਕਿਉਂਕਿ ਤੁਸੀਂ ਜਾਣਦੇ ਹੋ, ਕਿਉਂਕਿ ਵੀਰ ਦੀਆਂ ਦੋਵੇਂ ਬਾਹਾਂ ਵੱਢੀਆਂ ਏ ਤੇ ਬਾਹਾਂ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ ਤੇ ਬਹਿ ਕੇ ਹੀ ਇਹ ਕੋਈ ਘਰ ਦਾ ਗੁਜ਼ਾਰਾ ਚਲਾ ਸਕਦਾ ਏ। ਭੈਣ ਜੀ, ਤੁਹਾਡਾ ਕੀ ਨਾਮ ਆ?
ਸੰਦੀਪ ਕੌਰ।
ਤਾਂ ਮਨ ਦੇ ਵਿੱਚ ਦੁੱਖ ਨਹੀਂ ਆਉਂਦਾ ਜਦੋਂ ਪਤੀ ਦੀ ਹਾਲਤ ਇਹੋ ਜਿਹੀ ਆ ਤੇ ਫਿਰ ਕੋਈ ਕਮਾਉਣ ਵਾਲਾ ਨਹੀਂ ਦੀਂਹਦਾ ਸਿਰ ਤੇ?
ਹੁੰਦਾ ਮਨ, ਬਹੁਤ ਮਨ ਦੁਖੀ ਹੁੰਦਾ ਤੇ।
ਜਦੋਂ ਬੱਚੇ ਮੰਗਦੇ ਆ ਫਿਰ ਕੀ ਕਰਦੇ ਜੇ?
ਫਿਰ ਏਦਾਂ ਹੀ।
ਤੁਸੀਂ ਵੇਖ ਸਕਦੇ ਜੇ ਭੈਣ ਭਾਵੁਕ ਆ, ਕਿਉਂਕਿ ਭਾਵੁਕ ਹੋਣਾ ਵੀ ਇੱਕ ਜਾਇਜ਼ ਆ, ਕਿਉਂਕਿ ਜਦੋਂ ਸਿਰ ਦਾ ਸਾਈਂ ਘਰ ਬਹਿ ਜਾਵੇ ਤੇ ਕੋਈ ਕਮਾਈ ਦਾ ਸਾਧਨ ਨਾ ਦਿਸੇ ਤਾਂ ਫਿਰ ਰੋਣ ਵੀ ਆਉਂਦਾ ਏ, ਕਿਉਂਕਿ ਬੱਚੇ ਨੂੰ ਲੀੜੇ ਦੀ ਜਗ੍ਹਾ ਲੀੜੇ ਚਾਹੀਦੇ ਆ, ਹਰ ਚੀਜ਼ ਦੀ ਜਗ੍ਹਾ ਸਕੂਲ ਨੂੰ ਜਾਣ ਨੂੰ ਵਰਦੀ ਵੀ ਚਾਹੀਦੀ ਆ, ਪੜ੍ਹਾਈ ਲਈ ਖਰਚਾ ਵੀ ਚਾਹੀਦਾ ਤੇ ਪੈਸੇ ਕਿੱਥੋਂ ਆਉਣਗੇ? ਭੈਣ, ਫਿਰ ਤੂੰ ਘਰ ਦਾ ਕੰਮ ਕਰਦੀ ਏਂ, ਲੋਕਾਂ ਦਾ ਕਿੱਦਾਂ ਗੁਜ਼ਾਰਾ ਹੁੰਦਾ ਹੈ?
ਏਦਾਂ ਹੀ ਕਰਕੇ ਆਈਦਾ, ਫਿਰ ਬੱਚਿਆਂ ਨੂੰ ਖਵਾਈਦਾ ਲਿਆਣ ਕੇ ਬਾਹਰੋਂ। ਹਾਂਜੀ।
ਕੋਈ ਇਹੋ ਜਿਹੇ ਹਾਲਾਤ 'ਚ ਕੋਈ ਰਿਸ਼ਤੇਦਾਰ ਪਰਿਵਾਰ ਕੋਈ ਲਾਗੇ ਲੱਗਾ ਹੈ ਕਿ ਤੁਹਾਡੀ ਮਦਦ ਕਰਦੀ ਹੈ ਕੋਈ?
ਨਹੀਂ, ਨਹੀਂ ਜੀ, ਸਾਡਾ ਕੋਈ ਨਹੀਂ ਮਦਦ ਕਰਦੇ। ਹਾਂਜੀ।
ਤੁਸੀਂ ਵੇਖ ਸਕਦੇ ਜੇ ਕਿ ਭੈਣ ਦਾ ਮਨ ਜਿਹੜਾ ਭਰ ਆਇਆ ਹੈ, ਕਿਉਂਕਿ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਨੇ। ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਵੀ ਜਾਣਦੇ ਹਾਂ ਕਿ ਇਸ ਪਰਿਵਾਰ ਦੇ ਹਾਲਾਤ ਕਿਵੇਂ ਦੇ ਆ। ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਦਿੱਤ ਸਿੰਘ ਹੈ ਜੀ।
ਤਾਂ ਇਸ ਪਰਿਵਾਰ ਦੇ ਕੀ ਹਾਲਾਤ ਆ? ਜਦੋਂ ਸਾਨੂੰ ਪਤਾ ਲੱਗਾ, ਜਦੋਂ ਇਹ ਵੀਰ ਦੀਆਂ ਬਾਹਾਂ ਸਹੀ ਸਨ, ਉਦੋਂ ਇਹ ਮਿਹਨਤ ਕਰਕੇ ਆਪਣੇ ਘਰ ਦਾ ਗੁਜ਼ਾਰਾ ਵਧੀਆ ਚਲਾਉਂਦਾ ਸੀ।
ਹਾਂਜੀ, ਹਾਂਜੀ, ਉਦੋਂ ਤੇ ਬਹੁਤ ਵਧੀਆ ਚਲੋ ਵਿਚਾਰਾ ਗੁਜ਼ਾਰਾ ਚਲਾਈ ਜਾਂਦਾ ਸੀ, ਪਰ ਆਹ ਜਦੋਂ ਦੀ ਘਟਨਾ ਵਾਪਰ ਗਈ, ਉਦੋਂ ਦਾ ਵਿਚਾਰਾ ਬਹੁਤ ਹੀ ਗੁਜ਼ਾਰਾ ਮੁਸ਼ਕਲ ਹੋ ਗਿਆ ਇਹਦਾ ਵਿਚਾਰੇ ਦਾ। ਇਸ ਕਰਕੇ ਅਸੀਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਦੀ ਵਿਚਾਰੇ ਦੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਆ। ਤੇ ਸਾਰੇ NRI ਵੀਰ ਆ ਜਾਂ ਆਪਣੇ ਕੋਈ ਹੋਰ ਵੀ ਆ, ਜਿੰਨੀ ਵੱਧ ਤੋਂ ਵੱਧ ਇਹਦੀ ਮਦਦ ਕਰ ਸਕਦੇ ਮਦਦ ਕਰੋ।
ਹਾਂਜੀ, ਮੇਰੀ ਤੇ ਇਹੋ ਬੇਨਤੀ ਹੈ ਜੀ।
ਵੀਰ ਦੀ ਇੱਕ ਮੰਗ ਹੈ ਕਿ ਮੈਨੂੰ ਕੋਈ ਵੀਰ ਦੁਕਾਨ ਪਾ ਦੇ ਤੇ ਮੈਂ ਆਪਦਾ ਘਰ ਦਾ ਗੁਜ਼ਾਰਾ ਚਲਾ ਸਕਦਾ ਹਾਂ।
ਹਾਂਜੀ, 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 ਉਹ ਵੀ ਬੇਨਤੀ ਉਹ ਕਰਦੇ ਆ ਕਿ ਚਲੋ ਇਹਦਾ ਗੁਜ਼ਾਰਾ ਜਿਹੜਾ ਉਹ ਘਰ ਦਾ ਚੱਲਣ ਲੱਗ ਪਊਗਾ, ਕੋਈ ਦੁਕਾਨਦਾਰੀ ਜੇ ਕੋਈ ਪਾ ਦੇ, ਕੋਈ ਇਹਦੇ ਘਰ ਦੀ ਛੱਤ ਬਦਲ ਦੇ, ਕੋਈ ਥੋੜ੍ਹਾ ਬਹੁਤਾ ਜਿਹੜਾ ਹੋ ਸਕਦਾ ਇਹਦਾ ਘਰ ਦਾ ਗੁਜ਼ਾਰਾ ਜਿਹੜਾ ਉਹ ਕੋਈ ਸੌਖਾ ਚੱਲਣ ਲੱਗ ਪਏ। ਹਾਂਜੀ, ਅਸੀਂ ਬੇਨਤੀ ਇਹੋ ਕਰਦੇ ਹਾਂ ਜੀ।
ਤਾਂ ਸਾਡੇ ਨਾਲ ਪਿੰਡ ਵਾਸੀ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਨਾਂ ਦੇ ਘਰ ਦੇ?
ਹਾਲਾਤ ਪਹਿਲਾਂ ਤਾਂ ਠੀਕ ਸੀ। ਹਾਂ। ਤੇ ਜਦੋਂ ਦੀ ਇਹ ਦੂਜਾ ਬੱਤੀ ਪਈ ਆ, ਬਾਹਾਂ ਵੱਢੀਆਂ ਗਈਆਂ, ਮੁੜ ਕੇ ਕੰਮ ਮੁਸ਼ਕਲ ਆ। ਹੁਣ ਜਿਹੜਾ ਬੱਚੇ ਪਾਲਣੇ, ਗੁਜ਼ਾਰਾ ਕਰਨਾ ਬਹੁਤ ਔਖਾ। ਅੱਛਾ। ਤੇ ਚਲੋ ਆਪਣੀ ਵੀ ਇਹੋ ਬੇਨਤੀ ਆ ਵੀ ਭਰਾਵਾਂ ਨੂੰ ਜਿੰਨੀ ਮਦਦ ਹੋ ਸਕੇ ਤੇ ਕਰਨ।
ਤਾਂ ਵੀਰ ਜੀ, ਕੋਈ ਆਪਣਾ ਮੋਬਾਈਲ ਨੰਬਰ ਹੈਗਾ ਇਹ ਤਾਂ ਬੋਲ ਦਿਓ ਸਾਡੇ ਦਰਸ਼ਕਾਂ ਨੂੰ, ਤਾਂ ਜੋ ਤੁਹਾਡੀ ਜਿਨ੍ਹਾਂ ਨੇ ਮਦਦ ਕਰਨੀ ਸਿੱਧਾ ਕਨੈਕਟ ਕਰ ਸਕਣ ਤੁਹਾਡੇ ਨਾਲ।
ਵੀਰ ਜੀ, ਮੇਰਾ ਮੋਬਾਈਲ ਨੰਬਰ ਹੈ 9417593073।
ਫੇਰ ਬੋਲ ਦਿਓ।
9417593073।
ਤਾਂ ਅਖੀਰ ਵਿੱਚ ਵੀਰਾਂ ਨੂੰ ਕੀ ਅਪੀਲ ਰਹੇਗੀ, ਕੋਈ ਦੁਕਾਨ ਦੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਣ ਦਾ ਸੀ, ਕੀ ਜਿਹੜੀ ਮਦਦ ਸਹਾਇਤਾ ਹੋਣੀ ਚਾਹੀਦੀ ਹੈ?
ਵੀਰ ਜੀ, ਇਹੋ ਹੀ ਮੇਰੀ ਮਦਦ ਆ ਵੀ ਕੋਈ ਦੁਕਾਨ ਮੇਰਾ ਵੀਰ ਕੋਈ ਪਾ ਦੇ, ਕੋਈ ਵੀ। ਹਾਂਜੀ, ਤੇ ਜਾਂ ਮੇਰੇ ਕਮਰੇ ਦੀ ਛੱਤ ਬਦਲਣ ਵਾਲੀ ਉਹ ਬਦਲ ਦੇ। ਹੋਰ ਕੋਈ ਨਹੀਂ ਆਪਣੀ ਮਦਦ ਦੀ ਕੋਈ ਵੀ ਇੰਨਾ ਨਹੀਂ ਵੀ ਆਪਾਂ ਰੱਖਣਾ ਵੀ ਸਾਨੂੰ ਆਹ ਦੇ ਦਿਓ, ਸਾਨੂੰ ਆਹ ਦੇ ਦਿਓ। ਮੇਰੇ ਇਹੋ ਹੀ ਮਦਦ ਆ ਵੀ ਕੋਈ ਦੁਕਾਨ ਪਾ ਦੇ ਜਾਂ ਮੇਰੇ ਕਮਰੇ ਦੀ ਛੱਤ ਸੁੱਤ ਕੋਈ ਬਦਲ ਦੇ ਵੀਰ ਭੈਣ ਭਰਾ।
ਤਾਂ ਤੁਸੀਂ ਵੇਖ ਰਹੇ ਹੋ ਭੈਣ ਅਜੇ ਤੱਕ ਜਿਹੜੀ ਭਾਵੁਕ ਨੇ, ਮਨ ਨੂੰ ਰੋਣਾ ਆਉਂਦਾ ਹੈ। ਭੈਣੇ, ਕੀ ਅਪੀਲ ਕਰਨੀ ਚਾਹੁੰਦੀ ਵੀਰਾਂ ਨੂੰ ਜਿਹੜੇ ਮਦਦ ਕਰਦੇ ਨੇ, ਕੀ ਮਦਦ ਚਾਹੀਦੀ ਹੈ?
ਇਹੋ ਵੀਰ ਜੀ ਵੀ ਕੋਈ ਕੰਮ ਸਾਡਾ ਚੱਲ ਜੇ ਆਪਣਾ, ਕੋਈ ਦੁਕਾਨ ਦਕੂਨ ਪਾ ਦੇ ਕੋਈ, ਵੀ ਬੱਚਿਆਂ ਨੂੰ ਵੀ ਕਮਰੇ ਦੀ ਛੱਤ ਬਦਲ ਦੇ ਕੋਈ ਸਾਡਾ।
ਤਾਂ ਵੀਰਾਂ ਨੂੰ ਅਪੀਲ ਆ, ਕਿਉਂਕਿ ਦੋਵੇਂ ਜੀ ਭਾਵੁਕ ਨੇ, ਅੱਖਾਂ ਗਿੱਲੀਆਂ ਨੇ, ਤਾਂ ਵੀਰ ਅਪੀਲ ਕਰ ਰਹੇ। ਤੁਸੀਂ ਜਾਣਦੇ ਹੋ ਕਿ ਮੰਗਣਾ ਜਿਹੜਾ ਬੜਾ ਔਖਾ ਹੈ ਕਿਸੇ ਕੋਲੋਂ, ਪਰ ਮਜਬੂਰੀ ਹੈ ਵੀਰ ਦੀ ਕਿ ਵੀਰ ਖੁਦ ਕੰਮ ਨਹੀਂ ਕਰ ਸਕਦਾ। ਤਾਂ ਮੈਂ NRI ਵੀਰਾਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇਕਰ ਤੁਸੀਂ ਇਸ ਪਰਿਵਾਰ ਦੀ ਕੋਈ ਮਦਦ ਨਹੀਂ ਕਰ ਸਕਦੇ ਤਾਂ, ਕਿਉਂਕਿ ਜਿੰਨਾ ਤੁਸੀਂ ਸ਼ੇਅਰ ਕਰੋਗੇ ਤੇ ਕਿਸੇ ਐਸੇ ਦਾਨੀ ਵੀਰ ਕੋਲੇ ਵੀਡੀਓ ਪਹੁੰਚ ਜਾਊਗੀ ਜਿਹੜਾ ਇਸ ਪਰਿਵਾਰ ਲਈ ਰੱਬ ਬਣ ਕੇ ਵੜੂਗਾ। ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।